ਮੈਨੂੰ ਗੱਡੀ ਬੁੱਕ ਕਰਾ ਕੇ ਇੱਥੇ ਬੁਲਾ ਲਿਆ, ਮੈਂ ਸਮਾਨ ਬਾਈ ਅੰਦਰ ਰੱਖ ਲਿਆ ਵਾ। ਆ ਮੈਂ ਦਰਵਾਜ਼ਾ ਲਾਤਾ ਬਾਈ ਜੀ, ਲੈ ਕੇ ਜਾਣਾ ਲੈ। ਭਾਜੀ ਮੈਂ ਗੱਡੀ ਬੁੱਕ ਕੀਤੀ ਆ, ਦੋ ਸੌ ਸੋਲਾਂ ਪੈ ਰਹੇ ਆ। ਭਾਜੀ ਕੀ ਕਹਿ ਰਹੇ ਹੋ ਤੁਸੀਂ?
ਭਾਈ ਤਿੰਨ ਸੌ ਪੈਣਾ।
ਹਾਂ ਹਾਂ
ਜਿਹੜੀ ਹੋਈ ਆ ਵੀਰੇ ਮਿਨੀ ਬੁੱਕ ਹੋਈ ਆ, ਆ ਸੱਤ ਸੀਟਰ ਆ ਗਈ ਆ ਅਵੇਲੇਬਿਲਟੀ ਤੇ ਕਰਕੇ।
ਭਾਜੀ, ਉਹ ਤਾਂ ਫਿਰ ਕੰਪਨੀ ਨੇ ਦਿੱਤੀ ਆ ਨਾ।
ਤਾਂ ਹਾਂ ਕੋਈ ਗੱਲ ਨਹੀਂ ਵੀਰੇ, ਕੈਂਸਲ ਕਰ ਦਿਓ, ਕੋਈ ਚੱਕਰ ਨਹੀਂ, ਮੈਂ ਕਰ ਦਿੰਦਾ ਜੀ।
ਨਹੀਂ ਨਹੀਂ, ਮੈਂ ਨਹੀਂ, ਮੈਂ ਕਿਉਂ ਕਰ ਸਕਦਾ ਕੈਂਸਲ? ਮੈਂ
ਬਸ ਆ ਖੇਡ
ਵੀਰੇ ਕੋਈ ਨਹੀਂ, ਮੈਂ ਤੁਹਾਨੂੰ ਐਕਸਟਰਾ ਦੇ ਦੂੰਗਾ। ਦੋ ਸੌ ਸੋਲਾਂ ਸ਼ੋ ਹੋ ਰਹੇ ਨੇ, ਇਹ ਕਹਿੰਦੇ ਤਿੰਨ ਸੌ ਪਊਗਾ।
ਵੀਰੇ, ਮੈਂ ਤੁਹਾਨੂੰ ਫੋਨ ਮੈਂ ਤੁਹਾਨੂੰ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ
ਕਿਉਂ ਪਊਗਾ ਤਿੰਨ? ਐਕਸੈਪਟ ਨਾ ਕਰੋ ਭਾਜੀ, ਤੁਸੀਂ ਮੈਨੂੰ ਉਹ ਸਟੇਸ਼ਨ ਤੋਂ ਇੱਥੇ ਤੱਕ ਮੈਨੂੰ ਘੜੀਸ ਕੇ ਬੁਲਾ ਲਿਆ, ਹੁਣ ਤੁਸੀਂ ਕਹਿੰਦੇ ਹੋ ਮੈਨੂੰ ਤਿੰਨ ਸੌ ਰੁਪਏ।
ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਪੁੱਛ ਕੇ ਜਾਊਂਗਾ ਵੀਰੇ। ਵੀਰੇ ਉਹ 'ਚ ਕੋਈ ਵੀਰੇ
ola ubar ਵਾਲੇ ਇੰਨਾ ਕੁ ਪਰੇਸ਼ਾਨ ਕਰਦੇ ਆ ਨਾ। ਆ ਫੇਰ ਦੇਖੋ ਵੀਡੀਓ ਮੈਂ ਤੁਹਾਨੂੰ ਦਿਖਾਣਾ। ਮੈਂ ਇੰਨੇ ਹੀ ਦੂਰ ਦਾ ਸਫ਼ਰ ਤੈਅ ਕਰਕੇ ਆਇਆ, ਘੱਟੋ ਘੱਟ ਤੇਰਾਂ ਚੌਦਾਂ ਘੰਟੇ ਦੀ ਮੇਰੀ ਫਲਾਈਟ ਸੀਗੀ। ਇੱਥੇ ਆਉਣ ਤੋਂ ਬਾਅਦ ਆਹ ola ubar ਵਾਲੇ ਹਮੇਸ਼ਾ ਫੇਰ ਉਹੀ ਆਪਣੇ ਰੰਡੀ ਰੋਣੇ ਜੀ, ਸਾਨੂੰ ਬਚਦਾ ਨਹੀਂ, ਸਾਨੂੰ ਬਚ। ਤੁਸੀਂ ਗੱਡੀ ਕਿਉਂ ਲਾਈ ਆ? ਐਪ 'ਚ ਕਲੀਅਰ ਪੈਸੇ ਦਿਖਦੇ ਆ, ਫਿਰ ਵੀ ਪੁੱਛਣਗੇ, ਫਿਰ ਐਕਸਟਰਾ ਮੰਗਣਗੇ। ਭਾਜੀ ਮੈਂ ਗੱਡੀ ਬੁੱਕ ਕੀਤੀ ਆ, ਦੋ ਸੌ ਸੋਲਾਂ ਪੈ ਰਹੇ ਆ। ਭਾਜੀ ਕੀ ਕਹਿ ਰਹੇ ਹੋ ਤੁਸੀਂ?
ਭਾਈ ਤਿੰਨ ਸੌ ਪੈਣਾ।
ਤਿੰਨ ਸੌ ਰੁਪਈਆ ਇਹ ਭਾਈ ਸਾਹਿਬ ਕਹਿ ਰਹੇ ਨੇ।
ਤੁਹਾਡੀ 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 ਮੈਂ ਦੱਸ ਦਿੰਦਾ, ਤੁਹਾਡੀ ਜਿਹੜੀ ਹੋਈ ਆ ਵੀਰੇ ਮਿਨੀ ਬੁੱਕ ਹੋਈ ਆ, ਆ ਸੱਤ ਸੀਟਰ ਆ ਗਈ ਆ ਅਵੇਲੇਬਿਲਟੀ ਤੇ ਕਰਕੇ।
ਹਾਂ ਹਾਂ ਭਾਜੀ, ਉਹ ਤਾਂ ਫਿਰ ਕੰਪਨੀ ਨੇ ਦਿੱਤੀ ਆ ਨਾ।
ਤਾਂ ਹਾਂ ਕੋਈ ਗੱਲ ਨਹੀਂ ਵੀਰੇ, ਕੈਂਸਲ ਕਰ ਦਿਓ, ਕੋਈ ਚੱਕਰ ਨਹੀਂ, ਮੈਂ ਕਰ ਦਿੰਦਾ ਜੀ।
ਨਹੀਂ ਨਹੀਂ, ਮੈਂ ਨਹੀਂ, ਮੈਂ ਕਿਉਂ ਕਰ ਸਕਦਾ ਕੈਂਸਲ? ਮੈਂ ਨਹੀਂ, ਮੈਨੂੰ ਤੁਸੀਂ ਇੱਥੇ ਕਿਉਂ ਬੁਲਾਇਆ ਫਿਰ?
ਵੀਰੇ ਵੀਰੇ ਮੈਂ ਨਹੀਂ ਬੁਲਾਇਆ, ਮੈਂ ਤਾਂ ਵੀਰੇ ਮੈਂ ਤੁਹਾਨੂੰ ਫੋਨ ਮੈਂ ਤੁਹਾਨੂੰ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਮੈਂ ਤੁਹਾਨੂੰ ਫੋਨ ਤੇ ਪੁੱਛ ਰਿਹਾ ਵੀਰੇ, ਤੁਸੀਂ ਬਾਹਰ ਆ ਗਏ ਹੋ, ਮੈਂ ਤੁਹਾਨੂੰ ਪੁੱਛ ਮੈਂ ਵੀਰੇ ਮੇਰੇ ਕੋਲ ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਪੁੱਛ ਕੇ ਜਾਊਂਗਾ
ਮੈਨੂੰ ਦੋ ਸੌ ਸੋਲਾਂ ਮੈਂ ਦੋ ਸੌ ਸੋਲਾਂ ਸ਼ੋ ਹੋ ਰਹੇ ਨੇ, ਇਹ ਕਹਿੰਦੇ ਤਿੰਨ ਸੌ ਪਊਗਾ। ਕਿਉਂ ਪਊਗਾ ਤਿੰਨ ਸੌ ਰੁਪਈਆ? ਹਾਂ ਬੋਲੋ। ਨਹੀਂ ਤੁਸੀਂ ਨਾ ਰਿਸੀਵ ਕਰੋ, ਤੁਸੀਂ ਐਕਸੈਪਟ ਨਾ ਕਰੋ ਭਾਜੀ, ਤੁਸੀਂ ਮੈਨੂੰ ਉਹ ਸਟੇਸ਼ਨ ਤੋਂ ਇੱਥੇ ਤੱਕ ਮੈਨੂੰ ਘੜੀਸ ਕੇ ਬੁਲਾ ਲਿਆ, ਹੁਣ ਤੁਸੀਂ ਕਹਿੰਦੇ ਹੋ ਮੈਨੂੰ ਤਿੰਨ ਸੌ ਰੁਪਈਆ ਦਿਓ।
ਵੀਰੇ। ਵੀਰੇ ਉਹ 'ਚ ਕੋਈ ਵੀਰੇ ਉਹ 'ਚ ਕੋਈ ਗੱਲ ਨਹੀਂ ਹੈਗੀ, ਗੱਲ ਪਤਾ
ਨਹੀਂ ਨਹੀਂ, ਮੈਨੂੰ ਗੱਡੀ ਬੁੱਕ ਕਰਾ ਕੇ ਇੱਥੇ ਬੁਲਾ ਲਿਆ, ਮੈਂ ਸਮਾਨ ਬਾਈ ਅੰਦਰ ਰੱਖ ਲਿਆ ਵਾ। ਆ ਮੈਂ ਦਰਵਾਜ਼ਾ ਲਾਤਾ ਬਾਈ ਜੀ, ਲੈ ਕੇ ਜਾਣਾ ਲੈ ਚੱਲੋ, ਨਹੀਂ ਲੈ ਕੇ ਜਾਣਾ ਤੁਹਾਡੀ ਮਰਜ਼ੀ ਆ।
ਵੀਰੇ ਮੈਂ ਤੁਹਾਨੂੰ ਕਿਹਾ ਮੈਂ ਦੋ ਸੌ ਸੋਲਾਂ ਥਾ ਦੋ ਸੌ ਚ ਵੀ ਲੈ ਜਾਊਂਗਾ ਮੈਂ, ਪਰ ਮੇਰਾ ਪੜਤਾ ਨਹੀਂ ਖਾਂਦਾ, ਮੇਰਾ ਪੜਤਾ ਨਹੀਂ ਖਾਂਦਾ ਵੀਰੇ, ਮੇਰਾ ਪੜਤਾ ਨਹੀਂ ਖਾਂਦਾ ਵੀਰੇ।
ਨਹੀਂ ਭਾਜੀ, ਮੈਂ ਦੋ ਸੌ ਸੋਲਾਂ ਹੀ ਦਊਂਗਾ, ਤੁਸੀਂ ਫਿਰ ਬੁੱਕ ਨਾ ਕਰਦੇ ਭਾਜੀ, ਤੁਸੀਂ ਬੁੱਕ ਨਾ ਕਰਦੇ ਮੇਰੇ ਭਰਾ।
ਮੈਂ ਨਹੀਂ ਬੁੱਕ ਕੀਤਾ, ਮੈਂ ਤੁਹਾਨੂੰ ਪੁੱਛ ਰਿਹਾ ਸੀਗਾ, ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ ਸੀ ਵੀਰੇ ਬਿੱਲ ਕਿੰਨਾ ਆ ਰਿਹਾ, ਤੁਸੀਂ ਦੱਸਿਆ ਨਹੀਂ ਮੈਨੂੰ।
ਇੱਕ ਮਿੰਟ, ਇਹ ਕੋਈ ਰੂਲ ਹੈ ਬਿੱਲ ਤੇ ਪੁੱਛਣਾ?
ਵੀਰੇ ਬਿਲਕੁਲ ਹੈਗਾ ਵੀਰੇ, ਬਿਲਕੁਲ ਵੀਰੇ, ਬਿੱਲ ਜੇ ਸਾਡਾ ਪੜਤਾ ਨਹੀਂ ਖਾਊਗਾ ਜਾਣ ਦਾ ਵਾਧਾ ਨਹੀਂ ਨਾ।
ਕਿਹੜੇ ਰੂਲ 'ਚ? ਮੈਂ ਇੱਕ ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਤਾਂ ਸੁਣੋ।
ਮੇਰੀ ਵੀ ਸੁਣ ਲਓ ਵੀਰੇ, ਤੁਸੀਂ ਵੀਡੀਓ ਤਾਂ ਲਗਾਤਾਰ ਬਣਾ ਰਹੇ ਹੋ, ਮੇਰੀ ਬੇਨਤੀ ਸੁਣੋ।
ਮੈਂ ਦੋ ਸੌ ਸੋਲਾਂ, ਹਾਂ ਮੈਂ ਬਣਾ ਰਿਹਾ।
ਦੇਖੋ ਤੁਸੀਂ ਵੀ ਕੰਮ ਕਰਦੇ ਹੋ, ਜੇ ਤੁਹਾਡੇ ਕੋਲ ਕਲਾਇੰਟ ਦਾ ਬਣਦਾ ਹੀ ਤੁਸੀਂ ਨਹੀਂ ਲਾਉਂਦੇ ਨਾ ਜੀ।
ਹਾਂ ਭਾਜੀ, ਤੁਸੀਂ ਐਕਸੈਪਟ ਨਾ ਕਰਦੇ ਤੇ ਮੈਨੂੰ ਉਹ ਸਟੇਸ਼ਨ ਤੋਂ ਬਾਹਰ ਇੱਥੇ ਤੱਕ ਨਾ ਬੁਲਾਉਂਦੇ ਰੋੜ ਕੇ।
ਉਹ ਭਾਜੀ ਮੈਂ ਤੁਹਾਨੂੰ ਉਹ ਵੀਰੇ ਮੈਂ ਤਾਂ ਉੱਥੋਂ ਹੀ ਪੁੱਛ ਰਿਹਾ ਤੁਹਾਨੂੰ, ਤੁਸੀਂ ਦੱਸਿਆ ਨਹੀਂ ਮੈਨੂੰ।
ਭਾਜੀ ਤੁਹਾਡੇ ਕੋਲ ਐਪ ਆ।
ਮੈਂ ਛੱਡ ਦਿੰਦਾ ਤੁਹਾਨੂੰ, ਕੋਈ ਚੱਕਰ ਨਹੀਂ, ਪਰ ਵੀਰੇ ਮੇਰਾ ਪੜਤਾ ਨਹੀਂ ਖਾਂਦਾ।
ਭਾਜੀ ਮੈਂ ਬਹੁਤ ਪਰੇਸ਼ਾਨ ਆ, ਦੇਖੋ ਇਦਾਂ ਨਹੀਂ ਪੜਤਾ ਖਾਂਦਾ ਭਾਜੀ, ਪੜ ਪੜਤਾ ਨਹੀਂ ਖਾਂਦਾ ਤਾਂ ਗੱਡੀ ਨਾ ਲਾਓ।
ਤੁਸੀਂ ਆਹ ਨਾ ਕੰਮ ਕਰੋ, ਆਹ ਕੰਮ ਨਾ ਕਰੋ, ਫਿਰ ਫਿਰ ਆਹ ਕੰਮ ਵੀਰੇ ਆਹ ਗੱਲ ਨਾ ਕਰੋ। ਅੱਡੇ ਕ ਮਾਰ ਕੇ ਰੱਖ ਤੇ ਮੈਂ ਜੀ ਸਵਾ ਘੰਟੇ ਦੀ ਰਾਈਡ ਲਗਾ ਕੇ ਆਇਆ ਭਾਮੀਆਂ ਰੋਡ ਤੇ, ਆ ਕੇ ਬਿੱਲ ਪਤਾ ਕਿੰਨਾ ਬਣਿਆ? ਇੱਕ ਸੌ ਬਹੱਤਰ ਰੁਪਈਏ।
ਹੂੰ ਭਾਜੀ ਫਿਰ ਮੇਰੀ ਗੱਲ ਤਾਂ ਸੁਣੋ, ਤੁਸੀਂ ਮੇਰੀ ਗੱਲ ਤਾਂ ਸੁਣੋ ਭਰਾ।
ਭਾਜੀ ਇੱਕ ਇੱਕ ਸੁਣ ਤਾਂ ਲਓ ਭਾਜੀ, ਸੁਣੋ ਮੇਰੀ ਗੱਲ ਸੁਣੋ ਭਾਜੀ, ਇੱਕ ਘੰਟਾ ਦਸ ਮਿੰਟ ਮੈਂ ਟ੍ਰੈਫਿਕ 'ਚ ਫਸਿਆ, ਤੇਲ ਮੈਂ ਭਾਜੀ
ਹਾਂ ਵੇਟਿੰਗ ਤੇ ਭਾਜੀ ਪੈਸੇ ਮੇਰੀ ਮੈਂ ਚਲੋ ਅੱਛਾ ਭਾਜੀ ਆਮ ਬੰਦੇ ਦੀ ਮੈਂ ਹੁਣ ਮੈਂ ਦੱਸਾਂ ਮੈਂ ਸਤਾਇਆ ਕਿੰਨਾ ਹੋਇਆ ਵਾਂ। ਮੈਂ ਆਪਦੇ ਬੱਚੇ ਨਾਲ ਚਾਰ ਚਾਰ ਵਾਰ ola ਤੋਂ ਮੈਂ ਉਹ,
ਮੈਂ ਮੰਨ ਗਿਆ ਯਾਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਇੱਕ ਗੱਲ ਦੱਸੋ ਮੈਨੂੰ, ਜੇ ਅਸੀਂ ਰੇਟ ਅੱਛਾ ਵੀਰੇ, ਅੱਛਾ ਜੇ ਤੁਸੀਂ ਮੈਨੂੰ ਉਹਦੇ ਫੋਨ ਤੇ ਹੀ ਦੱਸਿਆ ਹੁੰਦਾ, ਇੱਕ ਮਿੰਟ ਮੈਂ ਤੁਹਾਨੂੰ ਕਹਿ ਦਿੰਦਾ ਨਾ ਵੀਰੇ, ਫਿਰ ਮੈਂ ਤੁਹਾਨੂੰ ਫੋਨ ਤੇ ਕਹਿ ਵੀ ਰਿਹਾ ਕਿ ਵੀਰੇ ਮੇਰੀ ਸੱਤ ਸੀਟਰ ਹੈ, ਵੀਰੇ ਮੇਰੀ ਸੱਤ ਸੀਟਰ ਹੈ, ਤੁਸੀਂ ਕਿਹਾ ਮੈਂ ਆ ਗਿਆ, ਮੈਂ ਆ ਗਿਆ, ਮੈਂ ਕਿਹਾ ਚਲੋ ਆਉਂਗੇ ਯਾਰ।
ਤੁਸੀਂ ਹੁਣ ਮੈਨੂੰ ਇੱਥੇ ਬੁਲਾ ਕੇ ਤੁਸੀਂ ਮੈਨੂੰ ਕਹਿੰਦੇ ਹੋ ਕੈਂਸਲ ਕਰਦੇ, ਮੈਂ ਰੋਡ ਤੇ ਖੜਾ। ਹਾਂ ਭਾਜੀ ਫਿਰ ਮੈਂ ਭਾਜੀ ਮੈਂ ਤਾਂ ਹਾਂ
ਇੱਕ ਪਤਾ ਕੀ ਹੈ, ਇਹ ਕਾਮਨ ਸੈਂਸ ਦੀ ਗੱਲ ਹੁੰਦੀ ਹੈ, ਹਰ ਇੱਕ ਬੰਦਾ ਅੰਡਰਸਟੈਂਡ ਕਰਦਾ ਕਿ ਹਾਂ ਯਾਰ ਕਿ ਬੰਦੇ ਦਾ ਜੇ ਪੜਤਾ ਖਾਂਦਾ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ। ਹੁਣ ਤੁਸੀਂ ਤੁਸੀਂ ਮੈਨੂੰ ਆਂਦੇ ਤੁਸੀਂ ਮੈਨੂੰ ਆਂਦੇ ਤੁਸੀਂ ਮੈਨੂੰ ਆਂਦੇ ਵੀਡੀਓ ਬਣਾ ਰਹੇ ਹੋ, That's not right.
ਭਾਜੀ ਇੱਕ ਗੱਲ ਦੱਸੋ, ਤੁਸੀਂ ਮੋਬਾਈਲ ਤੇ, ਇੱਕ ਮਿੰਟ, ਤੁਸੀਂ ਮੋਬਾਈਲ ਤੇ ਕਾਲ ਕਰਦੇ ਹੋ? ਭਾਜੀ, ਮੈਂ ਕਿੰਨਾ ਪਰੇਸ਼ਾਨ ਆ।
ਬਣਾ ਲਓ, ਕੋਈ ਚੱਕਰ ਨਹੀਂ। ਤੁਸੀਂ ਪਾਓਗੇ ਚਾਰ ਦੀ ਚਾੜੀਆਂ ਪਾ ਦਿਓ, ਮੈਨੂੰ ਕੀ ਫਰਕ ਪੈਣਾ ਯਾਰ, ਹਨਾ?
ਨਹੀਂ, ਇਹ ਮੈਂ ਪਾਉਂਗਾ ਜ਼ਰੂਰ ਮੈਂ ਭਾਜੀ।
ਨਹੀਂ, ਜੇ ਪਾਉਂਗੇ ਤਾਂ ਫਿਰ ਬਹੁਤ ਚੰਗੀ ਗੱਲ ਹੈ ਭਾਜੀ, ਪਾ ਲਿਓ ਫਿਰ। ਫਿਰ ਮੈਂ ਵੀ ਅਗੇਂਸਟ ਇੱਕ ਪਾਊਂਗਾ, ਫਿਰ ਮੈਂ ਪਾਊਂਗਾ ਉਹਦੇ ਬਰਾਬਰ ਪਾਊਂਗਾ, ਇੱਕ ਤੁਹਾਡੇ ਵਧੀਆ ਪਾਊਂਗਾ।
ਹਾਂ ਹਾਂ ਬਿਲਕੁਲ। ਮੈਂ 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 ਕਹਿੰਦਾ ਭਾਜੀ, ਮੈਂ ਮੈਂ ਅੰਦਰ ਤੁਹਾਡੀ ਗੱਡੀ 'ਚ ਬੈਠਾ, ਤੁਸੀਂ ਮੇਰੀ ਬਣਾਓ ਵੀਡੀਓ, ਮੇਰੇ ਤੋਂ ਸਵਾਲ ਪੁੱਛੋ, ਤੁਸੀਂ ਮੇਰੀ ਵੀਡੀਓ ਪਾਓ ਜੇ ਮੈਂ ਗਲਤ ਆ।
ਉਹ ਨਹੀਂ ਭਾਜੀ, ਇੰਨਾ ਟਾਈਮ ਇੰਨਾ ਟਾਈਮ ਹੀ ਹੈ ਨਹੀਂਗਾ। ਅਸੀਂ ਅਸੀਂ ਕੰਮ ਕਰਨ ਨਿਕਲੇ, ਅਸੀਂ ਵੀਡੀਓ ਪਾਉਣ ਥੋੜੀ ਨਿਕਲੇ ਆ।
ਨਹੀਂ ਭਾਜੀ, ਮੈਂ ਪਰੇਸ਼ਾਨ, ਮੈਂ ਤਾਂ ਬੜਾ ਵੀਰ ਜੀ ਵੀਰ ਜੀ ਕਰਕੇ ਮੈਂ ਤਾਂ ਗੱਡੀ ਬੁੱਕ ਕੀਤੀ ਭਾਜੀ।
ਤੁਹਾਡਾ ਇਹ 'ਚ ਕਿਹੜਾ ਕੋਈ
ਮੈਂ ਤੁਹਾਨੂੰ ਸਪੈਸ਼ਲ ਤਾਂ ਨਹੀਂ ਕੀਤੀ, ਮੈਂ ਤਾਂ ਐਪ ਤੋਂ ਕੀਤੀ, ਤੁਸੀਂ ਰਿਸੀਵ ਕੀਤੀ, ਮੈਂ ਤੁਹਾਡੇ ਕੋਲੇ ਆ ਗਿਆ।
ਰਿਸੀਵ ਕੀਤੀ? ਮੈਂ ਤੁਹਾਨੂੰ ਪੁੱਛਿਆ ਵੀਰੇ, ਗੱਲ ਕਰਨ ਤੇ ਜਾਂਦਾ ਨਾ ਬੰਦਾ।
ਭਾਜੀ, ਗੱਲ ਕਰੇ ਤੇ ਜੀ ਜਾਊਗਾ, ਫਿਰ ਐਪ ਕਿਉਂ ਕਰੂਗਾ? ਫਿਰ ਸਿੱਧਾ ਟੈਕਸੀ ਵਾਲਿਆਂ ਨੂੰ ਨਹੀਂ ਕਾਲ ਕਰੂਗਾ? ਮੈਨੂੰ ਇਹ ਦੱਸੋ, ਉੱਥੇ ਲੱਖ ਟੈਕਸੀ ਵਾਲੇ ਖੜੇ ਹੁੰਦੇ ਆ, ਉਹਨਾਂ ਨੂੰ ਟਰਾਈ ਕਰੂਗਾ?
ਭਾਜੀ ਜੇ ਮੈਂ ਕਿਹਾ ਅੱਛਾ, ਉਹ ਟੈਕਸੀ ਵਾਲੇ ਵੀਰੇ ਦੇਖੋ ਕੀ ਰੇਟ ਜਾਂਦੇ ਆ, ਰੁਪਈਆ ਪੰਜ ਸੱਤ ਸੌ ਹਜ਼ਾਰ ਥੱਲੇ ਕੋਈ ਤੋੜਦਾ ਨਹੀਂ ਉੱਥੋਂ।
ਭਾਜੀ
ਉਹ ਤਾਂ ਸਾਡੀਆਂ ਉਹ ਤਾਂ ਸਾਡੀ ਮੱਤ ਮਾਰੀ ਹੋਈ ਆ, ਉਹ ਤਾਂ ਵੀਰੇ ਸਾਡੀ ਮੱਤ ਮਾਰੀ ਹੋਈ ਆ, ਅਸੀਂ ਐਪਾਂ 'ਚ ਲੱਗ ਕੇ ਫਸ ਕੇ ਖੜੇ ਹੋਏ ਆ।
ਭਾਜੀ ਫਿਰ ਉਹਨਾਂ ਨੂੰ ਤਾਂ ਹੀ ਨਹੀਂ ਨਾ ਕਰਦੇ, ਅਸੀਂ ਐਪਲੀਕੇਸ਼ਨਾਂ ਤੇ ਕਿਉਂ ਜਾਂਦੇ ਪਏ ਆ?
ਹੁਣ ਕੀ?
ਭਾਜੀ, ਫਿਰ ਮੇਰੀ ਗੱਲ ਸੁਣੋ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਮੇਰਾ ਵੀਰ, ਮੇਰੇ ਵੱਡੇ ਭਰਾ, ਜੇ ਆਪਾਂ ਐਪਾਂ 'ਚ ਫਸੇ ਆ, ਸਾਨੂੰ ਨਹੀਂ ਕੁਝ ਬਣ ਰਿਹਾ, ਆਪਾਂ ਐਪ ਨੂੰ ਛੱਡ ਕਿਉਂ ਨਹੀਂ ਦਿੰਦੇ ਫਿਰ ਆਪਾਂ?
ਹਾਂ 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 ਉਹ ਵੀਰੇ ਨਹੀਂ ਹੋ ਰਿਹਾ ਹੁਣ ਜਿਹੜੇ।
ਫਿਰ ਇਹ ਇਹ ਯਾਤਰੀ ਕਿਉਂ ਪਰੇਸ਼ਾਨ ਹੁੰਦੇ ਆ ਵੀ ਬੁੱਕ ਕਰਕੇ ਫਿਰ ਸਾਨੂੰ ਕੈਂਸਲ ਕਰੋ?
ਅੱਛਾ, ਹੁਣ ਆ ਜਾਓ, ਹੁਣ ਤੁਹਾਡੇ ਵਾਲੀ ਗੱਲ ਤੇ ਮੈਂ ਆਉਣਾ ਵੀਰੇ।
ਹਾਂ
ਗੱਡੀਆਂ ਸੀ ਪਹਿਲਾਂ ਘੱਟ, ਗੱਡੀਆਂ ਕੰਪਨੀਆਂ ਨੇ ਜੋੜਤੀਆਂ ਅੰਨ੍ਹੇਵਾਹ, ਕੰਪੀਟੀਸ਼ਨ ਕਰਤਾ ਇਸ ਲੈਵਲ ਦਾ, ਰੇਟ ਦੀ ਕੋਈ ਗੱਲਬਾਤ ਨਹੀਂ ਰਹਿ ਗਈ, ਠੀਕ ਹੈ।
ਹਾਂ ਹੂੰ
ਹੁਣ ਇਸ ਵੇਲੇ ola ਜੇ ਤੁਸੀਂ ਉਹਨੂੰ ਚਲਾਉਣਾ ਹੈ ਨਾ, ਉਹ ਪਹਿਲਾਂ ਇੱਕ ਸੌ ਸੱਠ ਰੁਪਏ ਤੁਹਾਡੇ ਤੋਂ ਲੈਂਦੀ ਚੌਵੀ ਘੰਟੇ ਦੇ, ਵੀ ਤੁਸੀਂ ਜੇ ਉਹ ਚੌਵੀ ਘੰਟੇ, ਮੇਰੀ ਪੂਰੀ ਗੱਲ ਤਾਂ ਸੁਣ ਲਓ ਹਨਾ, ਵੀ ਸਰਵਿਸ ਲੈਣੀ।
ਮੈਂ ਮੈਂ- ਭਾਜੀ ਹਾਂ ਚਲੋ ਠੀਕ ਹੈ, ਬੋਲੋ।
ਹੁਣ ਅਸੀਂ ਯਾਰ ਪੂਰੀ ਨਹੀਂ ਕਰ ਪਾ ਰਹੇ, ਕੀ ਕਰੀਏ ਫਿਰ?
ਫਿਰ ਛੱਡ ਸਕਦੇ ਹਾਂ ਆਪਾਂ ਉਸ ਚੀਜ਼ ਨੂੰ?
ਕੀ ਕਰੀਏ, ਹੋਰ ਕੀ ਕਰੀਏ ਦੱਸੋ, ਹੋਰ ਕੀ ਕਰੀਏ?
ਪਰ ਤੁਸੀਂ ਜਿਵੇਂ ਕਹਿੰਦੇ ਵੀ
ਆ ਜਿਹੜੀਆਂ ਜਿਹੜੀਆਂ ਦਸ ਦਸ ਬਾਰਾਂ ਬਾਰਾਂ ਲੱਖ ਦੀਆਂ ਕਮਰਸ਼ੀਅਲ ਗੱਡੀਆਂ ਲਈਆਂ, ਇਹਨਾਂ ਨੂੰ ਕੀ ਕਰੀਏ? ਅੱਗ ਲਾ ਦਈਏ? ਦੱਸੋ ਕੀ ਕਰੀਏ?
ਨਹੀਂ ਭਾਜੀ, ਤੁਸੀਂ ਕੁਝ ਸੋਚ ਕੇ ਹੀ ਲਈਆਂ ਸੀ ਵੀ ਸਾਨੂੰ ola ubar ਦਊਗੀ ਪੈਸੇ।
ਉਹ ਵੀਰੇ ਲਈਆਂ ਤਾਂ ਉਦੋਂ ਕੰਮ ਲਈਆਂ ਉਦੋਂ ਕੰਮ ਕਰਕੇ ਸੀਗਾ, ਹੁਣ ਕੰਮ ਨਹੀਂ ਹੈਗਾ ਮੇਰੇ ਵੀਰ, ਰੇਟ ਘਟ ਗਏ ਆ, ਰੇਟ ਘਟ ਗਏ ਆ ਮੇਰੇ ਬ੍ਰਦਰ।
ਮੈਂ ਭਾਜੀ ਤੁਹਾਡੀ ਇਸ ਚੀਜ਼ ਨੂੰ ਐਕਸੈਪਟ ਕਰਦਾ ਕਿ ਤੁਹਾਡੇ ਰੇਟ ਬਹੁਤ ਘੱਟ ਨੇ, ਇੰਨੇ 'ਚ ਕਿਤੇ ਸਾਡਾ ਵੀ ਤੇਲ ਫੁੱਕ ਜਾਂਦਾ ਹੋਊਗਾ।
ਉਹ ਵੀਰੇ ਮੈਂ ਮੰਨਦਾ, ਫਿਰ ਤੁਸੀਂ ਸਹਿਮਤ ਹੋ ਨਾ ਮੇਰੀ ਗੱਲ ਨਾਲ?
ਮੈਂ ਤੁਹਾਡੀ ਗੱਲ ਤੇ ਬਿਲਕੁਲ ਸਹਿਮਤ ਹਾਂ।
ਅੱਛਾ, ਜਦੋਂ ਤੁਸੀਂ ਆਏ ਜਦੋਂ ਤੁਸੀਂ ਆਏ ਮੈਂ ਤੁਹਾਨੂੰ ਕੀ ਕਿਹਾ ਬ੍ਰਦਰ?
ਹਾਂ,
ਮੈਂ ਤੁਹਾਡੇ ਨਾਲ ਕਦੀ ਕੋਈ ਮੈਂ ਤੁਹਾਨੂੰ ਕੋਈ ਉੱਚੀ ਗੱਲ ਕੀਤੀ? ਮੈਂ ਤੁਹਾਨੂੰ ਮੈਂ ਤੁਹਾਨੂੰ ਉਵੇਂ ਗੱਲ ਕੀਤੀ ਕਿ ਭਾਜੀ ਮੇਰਾ ਪੜਤਾ ਨਹੀਂ ਖਾਂਦਾ, ਕਿਉਂ ਕਿ ਭਾਜੀ ਤੁਹਾਡੀ ਗੱਡੀ ਮਿਨੀ ਬੁੱਕ ਹੋਈ ਹੈ, ਮੇਰੇ ਕੋਲ ਸੱਤ ਸੀਟਰ ਹੈ, ਠੀਕ ਹੈ।
ਨਹੀਂ, ਬਿਲਕੁਲ ਨਹੀਂ।
ਸੁਭਾਵਿਕ ਜੀ ਗੱਲ ਹੈ ਭਾਜੀ, ਰੇਟ ਤਾਂ ਫਰਕ ਪੈਂਦਾ।
ਚਲੋ
ਚਲੋ ਤੁਸੀਂ ਕਿਹਾ ਜੀ ਆਹੀ ਰੇਟ ਤੇ ਮੈਂ ਜਾਣਾ, ਮੈਂ ਕਿਹਾ ਭਾਜੀ ਜੇ ਦੋ ਸੌ ਸੋਲਾਂ ਦੇ ਸੋਲਾਂ ਹੋਰ ਵੀ ਘਟਾ ਦਊਂ, ਮੈਂ ਛੱਡ ਦੂੰਗਾ, ਪਰ ਮੇਰਾ ਪੜਤਾ ਨਹੀਂ ਖਾਂਦਾ।
ਹੂੰ
ਹੁਣ ਦੱਸੋ ਇਹ ਚ ਮੈਂ ਕਿਹੜੀ ਇਹ ਚ ਮੈਂ ਕਿਹੜੀ ਹੁਣ ਕਿਹੜੀ ਗੱਲ?
ਭਾਜੀ ਚਲੋ ਅੱਛਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਇਹਦੇ 'ਚ ਮੇਰਾ ਕਸੂਰ ਦੱਸੋਗੇ ਕੀ ਆ?
ਹਾਂ,
ਵੀ ਮੇਰਾ ਕਸੂਰ ਆ ਵੀ ਮੈਂ ਯਾਤਰੀ ਆ, ਮੈਂ ਮੈਂ ਬੁੱਕ ਕਰ ਰਿਹਾ।
ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਵੀਰੇ, ਕੰਪਨੀ ਦਾ ਕਸੂਰ ਹੈ ਵੀਰੇ। ਵੀਰੇ ਤੁਹਾਡਾ ਕਸੂਰ ਨਹੀਂ ਹੈਗਾ, ਤੁਹਾਡਾ ਕਸੂਰ ਨਹੀਂ ਹੈਗਾ, ਕਸੂਰ ਸਾਰਾ ਸਿਸਟਮ ਦਾ ਵਾ। ਸਿਸਟਮ ਆ ਵਾ ਕਿ ਕੰਪੀਟੀਸ਼ਨ ਦੇ ਚੱਕਰ 'ਚ ਰੇਟ ਘਟਾਈ ਜਾਂਦੇ ਆ, ਕਮਿਸ਼ਨ ਵਧਾਈ ਜਾਂਦੇ ਆ, ਪੱਲੇ ਸਾਡੇ ਪੈਂਦਾ ਨਹੀਂ ਪਿਆ ਕੁਛ, ਅਸੀਂ ਮਜਬੂਰੀ ਦੇ ਖਾਤਰ ਤੁਰੇ ਫਿਰਦੇ ਆ, ਬਸ ਆ ਖੇਡ।
ਵੀਰੇ ਕੋਈ ਨਹੀਂ, ਮੈਂ ਤੁਹਾਨੂੰ ਐਕਸਟਰਾ ਦੇ ਦੂੰਗਾ, ਮੈਨੂੰ ਕੋਈ ਦਿੱਕਤ ਨਹੀਂ, ਪਰ ਪਤਾ ਕੀ ਆ, ਕਿੰਨਾ ਪਰੇਸ਼ਾਨ ਹੋ ਰਹੇ ਠੀਕ ਆ, ਤੁਸੀਂ ਆਪਦੀ ਜਗ੍ਹਾ ਪਰੇਸ਼ਾਨ ਹੋ ਰਹੇ ਹੋ, ਅਸੀਂ ਆਪਦੀ ਜਗ੍ਹਾ ਪਰੇਸ਼ਾਨ ਹੋ ਰਹੇ ਹਾਂ।
ਨਹੀਂ, ਮੈਂ ਨਾ ਦਿਓ, ਨਾ ਦਿਓ, ਨਾ ਦਿਓ ਵੀਰੇ, ਨਾ ਦਿਓ ਵੀਰੇ, ਨਾ ਦਿਓ। ਹੁਣ ਸੁਣੋ ਇੱਕ ਮੇਰੀ ਗੱਲ, ਹੁਣ ਮੈਂ ਤੁਹਾਨੂੰ ਛੱਡੂੰਗਾ ਹੀ, ਪਰਮਾਤਮਾ ਜਾਣਦਾ ਆ। ਗਾਹੇ ਬਗਾਹੇ ਕੋਈ ਰਾਈਡ ਪੈ ਗਈ ਸੋ ਪੈ ਗਈ, ਨਹੀਂ ਤਾਂ ਮੈਨੂੰ ਸੁਣ ਤਾਂ ਲਓ, ਸੁਣ ਤਾਂ ਲਓ ਤੁਸੀਂ, ਫਿਰ ਉਰੇ ਖਾਲੀ ਆਉਣਾ ਪੈਣਾ।
ਵੀਰੇ ਮੈਂ ਤੁਹਾਨੂੰ ਤਿੰਨ ਸੌ ਹੀ ਦੇ ਦੂੰਗਾ, ਕੋਈ ਦਿੱਕਤ ਨਹੀਂ।
ਜਾਂ ਮੈਂ ਬੱਸ ਸਟੈਂਡ ਖੜੂੰਗਾ ਆ ਕੇ ਤੇ ਜਾਂ ਮੈਂ ਸਟੇਸ਼ਨ ਤੇ ਆਉਂਗਾ। ਮੈਨੂੰ ਰਾਈਡ ਪੈ ਗਈ ਡਬਲ, ਹਨਾ, ਮੇਰੇ ਪੱਲੇ ਕਿਆ ਪਿਆ?
ਭਾਜੀ ਫਿਰ ਮੈਂ ਉਹੀ ਕਹਿੰਦਾ ਵੀ ਆਪਾਂ ਜੇ ਮੈਂ ਕੋਈ ਬਿਜ਼ਨਸ ਖੋਲਿਆ, ਜੇ ਮੈਂ ਕੋਈ ਬਿਜ਼ਨਸ ਖੋਲਿਆ ਤਾਂ ਮੈਂ ਉਹਦੀ ਉਹਦਾ ਘਾਟਾ ਵਾਧਾ ਸੋਚ ਕੇ ਖੋਲਿਆ।
ਹਾਂ। ਐਦਾਂ ਕਰੋ, ਹੁਣ ਮੈਂ ਤੁਹਾਨੂੰ ਅੱਜ ਬ੍ਰਦਰ ਗੱਲ ਕਵਾਂ।
ਬੋਲੋ।
ਮੇਰਾ ਘਰ ਦਾ ਟੋਟਲ ਟੋਟਲ ਖਰਚਾ ਅੱਜ ਦੇ ਜਿਹੜਾ ਔਸਤਨ ਖਰਚਾ ਆ ਪੱਚੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਹੁੰਦਾ ਹੈ, ਚਾਹੇ
ਹੋਊਗਾ, ਮੰਨ ਗਿਆ, ਮੰਨ ਗਿਆ।
ਮੈਨੂੰ ਕੱਲ ਨੌਕਰੀ ਦਵਾ ਦਿਓ ਸਾਰੀ, ਮੈਂ ਕੱਲ ਗੱਡੀ ਛੱਡ ਦੂੰਗਾ।
ਭਾਜੀ ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਵੀ ਕੋਈ।
ਸੁਣ ਤਾਂ ਲਓ ਮੇਰੀ ਬੇਨਤੀ ਤਾਂ, ਮੈਂ ਕੀ ਕਿਹਾ?
ਹਾਂ।
ਮੈਂ ਕਿਹਾ ਮੈਂ ਕੱਲ ਨੌਕਰੀ ਮਿਲ ਜੇ ਮੈਂ ਕੱਲ ਛੱਡ ਦੂੰਗਾ। ਨਹੀਂ ਸਿਸਟਮ ਬਣਦਾ ਪਿਆ ਵੀਰੇ। ਮੈਂ ਕਈ ਬੰਦਿਆਂ ਨੂੰ ਕਹਿ ਕੇ ਹਟ ਗਿਆ। ਮੈਂ ਵੀਡੀਓਗ੍ਰਾਫੀ ਦਾ ਕੰਮ ਕਰਦਾ ਰਿਹਾ, ਲੋਕਡਾਊਨ ਦੇ ਵਿੱਚ ਮੇਰੇ ਹੱਥ ਆ ਆ ਗਈ, ਲੋਕਡਾਊਨ 'ਚ ਮੈਂ ਆ ਪਾ ਲਈ, ਮੇਰਾ ਸਿਸਟਮ ਨਹੀਂ ਸੀਗਾ ਇਸ ਲਈ।
ਵੀਰੇ ਨਹੀਂ, ਮੈਂ ਤੁਹਾਨੂੰ ਡਿਸਕਰੇਜ ਨਹੀਂ ਕਰਦਾ, ਤੁਸੀਂ ਮੇਰੇ ਵੱਡੇ ਭਰਾ ਹੋ, ਪਰ ਸਾਹਮਣੇ ਯਾਤਰੀ ਦੀ ਵੀ ਥੋੜੀ ਸੁਣ ਲਿਆ ਕਰੋ।
ਅੱਜ ਜਿਹੜੇ ਮੈਂ ਤਾਂ ਤੁਹਾਡੀ ਸੁਣ ਲਈ, ਤੁਹਾਨੂੰ ਬਿਠਾ ਲਿਆ, ਤੁਹਾਨੂੰ ਲੈ ਗਿਆ।
ਨਹੀਂ, ਤੁਸੀਂ ਬਿਠਾਇਆ ਨਹੀਂ, ਮੈਂ ਜ- ਮੈਂ ਜੇ ਨਾ ਬਹਿੰਦਾ ਤੁਸੀਂ ਮੈਨੂੰ ਬਿਠਾਉਣਾ ਨਹੀਂ ਸੀ।
ਇੱਕ ਗੱਲ ਹੋਰ ਦੱਸਾਂ ਮੈਂ ਤੁਹਾਨੂੰ, ਮੈਂ ਚਲੋ ਮੈਨੂੰ ਕਿਸੇ ਦਾ ਨਹੀਂ ਸਿਸਟਮ ਪਤਾ, ਮੈਂ ਜਿਸ ਤਰ੍ਹਾਂ ਦਾ ਮੇਰਾ ਨੇਚਰ ਹੈ ਨਾ, ਮੈਂ ਫ੍ਰੀ ਭਾਣੇ ਵੀ ਛੱਡ ਕੇ ਆਇਆ ਹੋਇਆ ਬੰਦਿਆਂ ਨੂੰ।
ਹੂੰ। ਭਾਜੀ ਉਹ ਤਾਂ ਉਹ ਤਾਂ ਇੱਕ ਡਿਫਰੈਂਟ ਮੈਟਰ ਹੋ ਗਿਆ ਮੇਰਾ ਵੀਰ, ਪਰ ਜੇ ਮੈਂ ਨਾ ਬਹਿੰਦਾ ਤੁਸੀਂ ਮੈਨੂੰ ਬਿਠਾਉਣਾ ਨਹੀਂ ਸੀਗਾ।
ਉਹ ਛੱਡ ਦਿਓ। ਤੁਸੀਂ ਤਾਂ ਸਿਸਟਮ ਹੀ ਹੋਰ ਫੜਿਆ, ਮੇਰੀ ਥਾਂ ਹੋਰ ਹੋਰ ਕੋਈ ਹੁੰਦਾ, ਉਹ ਉਲਝਦਾ ਤੁਹਾਡੇ ਨਾਲ, ਉਹ ਉਲਝਦਾ ਤੁਹਾਡੇ ਨਾਲ। ਤੁਸੀਂ ਚਾਰ ਬੰਦੇ ਇਕੱਠੇ ਕਰਦੇ ਹੋ, ਦਸ ਇਕੱਠੇ ਕਰਦਾ, ਉਲਝਣ ਹੁੰਦੀ, ਇਹਨਾਂ ਨਾਲ ਵਾਧਾ ਨਹੀਂ ਹੁੰਦਾ ਕੋਈ। ਮੈਂ ਪਤਾ ਕੀ ਚਾਹੁੰਦਾ ਕਿ ਛੱਡ ਹੀ ਯਾਰ, ਕੀ ਕਰਾਂ ਮੈਂ ਤਾਂ।
ਫਿਰ ਤੁਸੀਂ ਸਾਰੇ ਡਰਾਈਵਰ ਮਿਲ ਕੇ ਸਿੱਧਾ ਕੰਪਨੀ ਨੂੰ ਕਹਿ ਦਿਓ ਭਾਈ, ਫਿਰ ਯਾਤਰੀ ਵੀ ਪਰੇਸ਼ਾਨ ਹੋ ਰਹੇ ਨੇ।
ਵੀਰੇ ਪਤਾ, ਇਹ ਗੱਲ ਸੁਣੋ, ਤੁਹਾਨੂੰ ਪਤਾ ਕਿੰਨੀ ਵਾਰੀ ਸਟ੍ਰਾਈਕਾਂ ਹੁੰਦੀਆਂ ਨੇ, ਕਿੰਨੀ ਵਾਰੀ ਕੈਬਾਂ ਬੰਦ ਹੁੰਦੀਆਂ? ਕਦੀ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਦਿਨ ਵਾਸਤੇ ਕੈਬ ਬੰਦ ਹੁੰਦੀ ਹੈ। ਕੰਪਨੀ ਕੀ ਕਰਦੀ ਹੈ? ਹਾਲ ਦੀ ਘੜੀ ਹਫਤੇ ਵਾਸਤੇ ਰੇਟ ਵਧਾ ਦੂਗੀ, ਬੈਲੈਂਸ ਸੈੱਟ ਕਰ ਲੂਗੀ, ਫਿਰ ਘਟਾ ਦੂਗੀ, ਬੈਲੈਂਸ ਸੈੱਟ ਕਰ ਲੂਗੀ, ਫਿਰ ਘਟਾ ਦੂਗੀ। ਪ੍ਰੋਬਲਮ ਤਾਂ ਸਾਡੀ ਆ।
ਭਾਜੀ ਇਹੀ ਇਹੀ ਨਾ ਮੇਰਾ ਗੇੜਾ ਇੱਕ ਸੌ ਵੀਹ ਤੀਹ ਦਾ ਪੈਂਦਾ ਹੁੰਦਾ ਸੀ, ਜਿਹੜਾ ਦੁੱਗਣਾ ਪਿਆ ਵਾ ਦੋ ਸੌ ਸੋਲਾਂ ਰੁਪਏ ਦਾ।
ਵੀਰ ਮੇਰੇ, ਅੱਜ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਇਹੀ ਗੇੜਾ।
ਰੋਡ ਦੇ ਉੱਪਰ ਕਿੰਨੀ ਕੁ ਕੈਬ ਤੁਹਾਨੂੰ ਨਜ਼ਰ ਆ ਰਹੀ ਹੈ? ਕਿਉਂ? ਫੈਸਟੀਵਲ ਕਰਕੇ ਸਾਰੇ ਆ। ਜੇ ਬੰਦਾ ਆਪਣੇ ਘਰੇ ਨਹੀਂ ਬੈਠਾ, ਰੋਡ ਤੇ ਤੁਰਿਆ ਫਿਰਦਾ, ਟ੍ਰੈਫਿਕ 'ਚ ਕਿਉਂ ਤੁਰਿਆ ਫਿਰਦਾ? ਕਿ ਯਾਰ ਮੈਂ ਕੰਮ ਕਰਨ ਵਾਸਤੇ ਆਇਆ। ਤੁਸੀਂ ਤੁਸੀਂ ਕੰਮ ਕਰਦੇ ਹੋ, ਤੁਸੀਂ ਕੰਮ ਕਰਦੇ ਹੋ ਨਾ, ਮਰਜ਼ੀ ਦੇ ਰੇਟ ਲੈ ਕੇ ਕਰਦੇ ਹੋ।
ਬਿਲ ਭਾਜੀ ਬਿਲਕੁਲ, ਮੈਂ ਆਪਣੀ ਮਰਜ਼ੀ ਦਾ ਰੇਟ ਲੈਂਦਾ ਵਾਂ, ਸਾਡਾ ਕੰਮ ਹੋਰ ਆ।
ਕਰਦੇ, ਮੈਂ ਮੰਨ ਗਿਆ ਤੁਹਾਡਾ ਕੰਮ ਹੋਰ ਹੈ, ਮਰਜ਼ੀ ਦੇ ਸਿਰਫ ਉੱਥੇ ਹੀ ਕਹਿ ਦਿੰਦੇ ਨਾ ਕਿ ਵੀਰੇ ਦੋ ਸੌ ਸੋਲਾਂ ਆ ਰਿਹਾ, ਮੈਂ ਤੁਹਾਨੂੰ ਉਸੇ ਟਾਈਮ ਕਹਿ ਦੇਣਾ ਸੀ ਵੀਰੇ ਮੈਂ ਇੱਥੋਂ ਕੈਂਸਲ ਕਰ ਦਿੰਦਾ, ਕੋਈ ਦੂਜੇ ਚੱਕ ਲੂ।
ਮੈਂ ਤਾਂ ਹੀ ਕਹਿੰਦਾ ਭਾਜੀ ਵੀ ਮੈਂ ਤਾਂ ਜਾਣ ਕੇ ਨਹੀਂ ਦੱਸਿਆ ਵੀ ਤੁਸੀਂ ਮੇਰੀ ਰਾਈਡ ਕੈਂਸਲ ਕਰ ਦੇਣੀ ਸੀ ਤੇ ਮੈਂ ਲੇਟ ਹੋ ਜਾਣਾ ਸੀ।
ਚਲੋ ਠੀਕ ਹੈ, ਹੁਣ ਤਾਂ
ਮੈਂ ਤਾਂ ਹੀ ਨਹੀਂ ਦੱਸਿਆ। ਤੁਸੀਂ ਮੇਰੇ ਤੋਂ ਹਾਲਾਂਕਿ ਪੁੱਛਿਆ ਵੀ ਕਿੱਥੇ ਜਾਣਾ, ਮੈਂ ਉਹ ਵੀ ਨਹੀਂ ਦੱਸਣਾ ਸੀ ਵੀ ਮੈਂ ਕਿੱਥੇ ਜਾਣਾ, ਕਿਉਂਕਿ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਸ਼ਿਮਲਾਪੁਰੀ ਗਿਆਸਪੁਰੇ ਜਾਣਾ, ਤਾਂ ਇਹ ਕੈ- ਉਹ ਉਹ ਫਿਰ ਕੀ ਕਰਦੇ ਨੇ, ਕੈਬ ਡਰਾਈਵਰ ਕੈਂਸਲ ਕਰ ਦਿੰਦੇ ਨੇ।
ਕਰ- ਕਿਉਂ ਕਰਦੇ ਭਾਜੀ, ਉਹ ਵੀ ਸੁਣ ਲਓ।
ਮੈਂ ਇਸ ਕਰਕੇ ਨਹੀਂ ਦੱਸਦਾ।
ਕਈ ਏਰੀਏ ਇਦਾਂ ਦੇ ਆ ਜਿੱਥੋਂ ਵਾਪਸੀ ਬਿਲਕੁਲ ਨਹੀਂ ਪੈਂਦੀ। ਹੁਣ ਅਸੀਂ ਉਧਰ ਗਿਆਸਪੁਰੇ ਜਾਣਾ ਹੋਵੇ ਸਾਨੂੰ ਮੱਤ ਵੱਜ ਜਾਂਦੀ, ਨਹੀਂ ਜਾਂਦੇ। ਭਾਮੀਆਂ ਜਾਣਾ ਹੋਵੇ ਨਹੀਂ ਜਾਂਦੇ। ਕਾਰੇ ਬਾਰੇ ਜਾਣਾ ਹੋਵੇ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ? ਇੱਕ ਤਾਂ ਏਰੀਆ ਖੜਨ ਵਾਲਾ ਨਹੀਂ ਹੈਗਾ, ਟ੍ਰੈਫਿਕ ਅੰਤਾਂ ਦਾ।